ਬਈ ਜਦੋਂ ਕੁੜੀ ਨੂੰ ਵਿਆਹ ਕੇ ਘਰੇ ਲੈ ਕੇ ਆਇਆ ਨਾ ਲਾੜਾ, ਤਾਂ ਦੇਖੋ ਬਈ ਵਿਆਹ ਵਾਲੀ ਕੁੜੀ ਨਾ ਚੀਕਾਂ ਮਾਰਨ ਲੱਗ ਜਾਂਦੀ ਹੈ। ਦੇਖੋ ਬਈ ਕੋਈ ਸ਼ਰਮ ਨਹੀਂ ਮੰਨੀ, ਗੱਡੀ ਤੋਂ ਉਤਰਨ ਸਾਰ ਦੇਖੋ ਬਈ ਸਹੁਰੇ ਪਰਿਵਾਰ ਵਿੱਚ ਛੱਡੀਆਂ ਚੀਕਾਂ ਕੁੜੀ ਨੇ। ਬਈ ਵਿਆਹ ਕੇ ਕੁੜੀਆਂ ਲਿਆਉਂਦੀਆਂ ਤਾਂ ਬਥੇਰੀਆਂ ਦੇਖੀਆਂ ਨੇ ਤੇ ਪਰ ਇਹੋ ਜਿਹੀ ਕੁੜੀ ਨਾ ਪਹਿਲੀ ਵਾਰ ਦੇਖੀ ਹੈ ਜਿਹੜੀ ਜਦੋਂ ਸਹੁਰੇ ਪਰਿਵਾਰ ਵਿੱਚ ਆਈ ਤਾਂ ਦੇਖੋ ਚੀਕਾਂ ਮਾਰਨ ਲੱਗ ਜਾਂਦੀ। ਸਾਰਾ ਪਰਿਵਾਰ ਕੁੜੀ ਨੂੰ ਦੇਖ ਕੇ ਨਾ ਹੈਰਾਨ ਹੋ ਜਾਂਦਾ ਬਈ ਵੀ ਇਦਾਂ ਦੀ ਕੁੜੀ ਹੋਊਗੀ ਇਹ। ਬਈ ਸਹੁਰੇ ਪਰਿਵਾਰ ਦੀ ਝੇਪ ਹੋਣੀ ਬਹੁਤ ਜ਼ਰੂਰੀ ਹੈ।
ਕਰ ਦੋ ਬਾਹਰ, ਕਰ ਲਓ ਦੁਬਾਰੇ। ਬੈਠੋ, ਬੈਠੋ।
ਜਦੋਂ ਲਾੜੇ ਨੇ ਆਪਣੇ ਘਰ ਵਾਲੀ ਨੂੰ ਚੀਕਾਂ ਮਾਰਦੀ ਨੂੰ ਦੇਖਿਆ ਨਾ, ਤਾਂ ਬਈ ਲਾੜਾ ਦੇਖੋ ਖੁਸ਼ ਹੋ ਗਿਆ ਪੂਰਾ। ਬਈ ਸੱਸ ਨੇ ਦੇਖੋ ਆਪਣੀ ਨੂੰਹ ਨੂੰ ਨਾ ਪਾਣੀ ਪਿਆਉਣ ਦੀ ਰਸਮ ਕੀਤੀ ਹੈ ਇੱਕ। ਜਦੋਂ ਸਾਰੇ ਪਰਿਵਾਰ ਨੇ ਨੂੰਹ ਨੂੰ ਦੇਖਿਆ ਨਾ, ਤਾਂ ਦੇਖ ਕੇ ਪਰਿਵਾਰ ਨੂੰ ਚਾਅ ਚੜ੍ਹ ਗਿਆ ਬਈ। ਇਦਾਂ ਦੀਆਂ ਨੌਹਾਂ ਨਾ ਕਰਮਾਂ ਦੇ ਨਾਲ ਮਿਲਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।